ਵਾਹਿਗੁਰੂ। ਲੰਗਰ ਸਾਗ ਦੀ ਸੇਵਾ। ਮਾਰੋ ਹੱਥ ਮਾੜਾ ਜਿਹਾ, ਚੰਗੀ ਤਰ੍ਹਾਂ ਧੋ ਦਿਓ ਐਨ ਸਾਗ ਨੂੰ ਤਰੀਕੇ ਨਾਲ, ਰੂਹ ਨਾਲ। ਸਰਬੱਤ ਦੇ ਭਲੇ ਵਾਸਤੇ ਸੇਵਾ ਹੋ ਰਹੀ ਹੈ ਸਾਗ ਦੀ। ਸੰਗਤਾਂ ਗਰਮਾ ਗਰਮ ਆਰਗੈਨਿਕ ਤਰੀਕੇ ਨਾਲ ਸਾਗ ਤਿਆਰ ਕਰ ਰਹੀਆਂ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਗ, ਮੱਕੀ ਦੀ ਰੋਟੀ ਨਾਲ ਦੇਸੀ ਘੀ, ਮੱਖਣ। ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ, ਸਤਵਿੰਦਰ ਸਿੰਘ ਜੀ ਅਤੇ ਹੋਰ ਸਹਿਯੋਗੀ ਅਤੇ ਹੋਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਗ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਖਣ, ਦੇਸੀ ਘੀ ਦੇ ਵਿੱਚ ਆਰਗੈਨਿਕ ਤਰੀਕੇ ਦੇ ਨਾਲ ਸਾਗ ਤਿਆਰ ਹੋ ਰਿਹਾ। ਬੜੀ ਰੂਹ ਨਾਲ, ਨਿਸ਼ਕਾਮ ਪਿਆਰ ਨਾਲ ਸੇਵਾ ਕਰ ਰਹੇ ਹਾਂ।
ਪਾਣੀ ਦਾ ਆਉਣਾ ਹੀ।
ਰੂਹ ਨਾਲ ਖੁੱਲ੍ਹੇ ਪਾਣੀ ਵਿੱਚ ਧੋ ਰਹੇ ਹਨ ਪਿਆਰ ਨਾਲ, ਬੜੇ ਸ਼ੁੱਧ ਤਰੀਕੇ ਦੇ ਨਾਲ ਸਾਗ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ, ਸੁਖਮਨੀ ਸਾਹਿਬ ਦਾ ਪਾਠ ਵੀਰ ਸਤਵਿੰਦਰ ਸਿੰਘ ਅਤੇ ਹੋਰ ਸਹਿਯੋਗੀ ਸੰਗਤਾਂ ਦੇ ਸਹਿਯੋਗ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ, ਸਰਬੱਤ ਦੇ ਭਲੇ ਵਾਸਤੇ ਮੱਕੀ ਰੋਟੀ, ਸਰੋਂ ਦਾ ਸਾਗ ਅਤੇ ਲੰਗਰ ਦੀ ਸੇਵਾ, ਸਰਬੱਤ ਦੇ ਭਲੇ ਵਾਸਤੇ ਅਰਦਾਸ। ਮਹਾਂਪੁਰਸ਼ਾਂ ਦੀ ਅਸੀਸਾਂ ਦੇ ਨਾਲ, ਸੰਗਤਾਂ ਦੀ ਅਸੀਸਾਂ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਰਿਹਾ। ਸੰਗਤਾਂ ਵੱਧ ਤੋਂ ਵੱਧ 11 ਤੋਂ 12 ਪਹੁੰਚੋ। 11:30 ਵਜੇ ਸੁਖਮਨੀ ਸਾਹਿਬ ਦੇ ਪਾਠ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋ ਜਾਣੇ। ਉਸ ਤੋਂ ਬਾਅਦ ਲੰਗਰ ਗੁਰੂ ਕੇ ਚੱਲਣਗੇ। ਸੰਗਤਾਂ ਲਸਣ ਛਿੱਲ ਰਹੀਆਂ, ਸਾਗ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਪਹੁੰਚੋ। ਮਿਸਤਰੀ ਜੀ ਕਾ ਪਾਠ ਹੋ ਰਿਹਾ, ਨਾਲ ਸਰੋਂ ਦਾ ਸਾਗ, ਮੱਕੀ ਰੋਟੀ।
ਹਾਂ ਜੀ।
ਸੰਗਤ ਸਰਬੱਤ ਦੇ ਭਲੇ ਵਾਸਤੇ ਪਾਠ ਹੋ ਰਿਹਾ ਸ੍ਰੀ ਸੁਖਮਨੀ ਸਾਹਿਬ ਦਾ। ਵੱਧ ਤੋਂ ਵੱਧ ਸੰਗਤਾਂ ਪਹੁੰਚੋ।
ਜਾ ਰਹੇ ਬਾਬਾ ਜੀ।
11 ਤੋਂ 12:30 ਵਜੇ ਤੱਕ ਪਾਠ ਆ, ਉਸ ਤੋਂ ਬਾਅਦ ਲੰਗਰ ਹੈ। ਮੱਖਣ, ਦੇਸੀ ਘੀ, ਸਰੋਂ ਦਾ ਸਾਗ, ਮੱਕੀ ਰੋਟੀ। ਸੋਨੂ ਵੀਰ ਬੈਠਾ। ਅੰਮ੍ਰਿਤ ਵੇਲੇ 4 ਵਜੇ ਤੋਂ ਹਨੇਰੇ ਹਨੇਰੇ ਤੇ। ਵਾਹਿਗੁਰੂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੋ ਰਿਹਾ। ਵਾਹਿਗੁਰੂ ਜੀ ਦਾ ਕਰੇ ਕਰਾਏ ਆਪੇ ਆਪ। ਭਾਗਾਂ ਵਾਲੀਆਂ ਸੰਗਤਾਂ ਸੇਵਾ ਕਰ ਰਹੀਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ। ਝੰਡੇ ਬਾਬੇ ਦੀ ਨਜ਼ਾਰੇ ਵਾਲੇ। ਪੂਰੀ ਕਿਰਪਾ ਬਾਬੇ ਦਾ।
ਸੰਗਤ ਬੈਠੀ ਹੈ ਜੀ ਅੰਦਰ।
ਮੈਗੀ ਦਾ ਚੱਲ ਰਿਹਾ।
ਅੱਛਾ।
ਪ੍ਰਿੰਸ ਆਹੋ। ਲਾਉਂਦੇ ਆ। ਮਸ਼ਹੂਰੀ ਆ ਜਾਣੀ।
ਮੈਂ ਕਿਹਾ ਅੰਦਰ ਦਾ
ਹੈਗਾ ਇਹ।
Products delivered in 10 minutes. India's last tech.
ਮੈਂ ਉਹਦੇ ਮੁੰਡੇ ਨੂੰ ਬੁਲਾਉਣਾ, ਆਪਾਂ ਇੱਧਰ ਮੂੰਹ ਕਰਕੇ ਨਾ ਫੋਟੋ ਖਿਚਾਉਣੀ ਹੈ ਜੀ।
ਹੋ ਰਿਹਾ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Sikh Punjab ਉੱਤੇ।
ਬਾਬੇ ਇੱਕ ਮਿੰਟ। ਅੱਛਾ ਜੀ, ਪਾ ਲਿਓ, ਪਾ ਲਿਓ, ਪਾਣੀ ਪਾ ਲਓ ਜੀ ਥੋੜਾ ਜਿਹਾ। ਉੱਥੇ ਪਾਣੀ ਭਰ ਲਓ ਜੀ।
ਦੋਸਤੋ, ਰਣਜੀਤ ਬਾਵੇ ਵੱਲੋਂ ਸਿੱਖ।